ਜੀ ਅਬਜਿੰਦਰ ਸਿੰਘ ਗਰੇਵਾਲ, BKU ਕਾਦੀਆਂ ਦਾ ਪਟਿਆਲੇ ਜ਼ਿਲ੍ਹੇ ਦਾ ਪ੍ਰਧਾਨ ਹੈ ਜੀ।
ਕਿੱਥੇ ਤੇ ਤੁਰ ਕੇ ਆ ਰਹੇ, ਕਿੰਨੀ ਮੁਸ਼ਕਲਾਂ ਆਈ ਪਹੁੰਚਣ ਚ ਉਰੇ?
ਮਹਾਰਾਜ, ਮੁਸ਼ਕਲਾਂ ਤਾਂ ਆਉਂਦੀਆਂ ਹੀ ਨੇ, ਪਰ ਕੋਈ ਇਹੋ ਜਿਹੀ ਗੱਲ ਨਹੀਂ। ਜਦ Punjab ਦੇ ਹੱਕ 'ਚ ਖੜਨਾ ਤੇ Punjab ਲਈ ਕੋਈ ਗੱਲ ਕਰਨੀ, ਉਹਦੇ ਲਈ ਇਹ ਮੁਸ਼ਕਲਾਂ ਕੁਛ ਨਹੀਂ ਗੀਆਂ। ਅਸੀਂ ਬਸ ਇਹੀ ਬੇਨਤੀ ਕਰਦੇ ਹਾਂ ਸਰਕਾਰ ਅੱਗੇ, ਇਹੋ ਜਿਹੀਆਂ ਅੰਗਲੀਆਂ ਸੰਗਲੀਆਂ ਨਾ ਛੇੜਿਆ ਕਰਨ ਜਿਹਦੇ ਕਰਕੇ ਯੂਥ ਨੂੰ ਇਹੋ ਜਿਹੇ ਕੰਮ ਕਰਕੇ ਵਾਪਸ ਕਰਾਉਣਾ ਪਵੇ। ਯੂਥ ਦੀ ਜਿਹੜੀ ਪੋਜ਼ੀਟਿਵਿਟੀ ਹੈ, ਉਹਦੀ ਐਨਰਜੀ ਨੂੰ ਕਹਿ ਲਓ ਕੰਮ ਲੈਣਾ ਚਾਹੀਦਾ, ਉਹਦੀ ਬਜਾਏ ਇੱਕ ਇਹੋ ਜਿਹੇ ਸੰਘਰਸ਼ 'ਚ ਪਾ ਦੇਣਾ, ਉਹਨੂੰ ਫਸਾ ਬੈਠਣਾ ਗਲਤ ਹੈ ਜੀ ਇਹ।
ਟਰੈਕਟਰ ਵੀ ਪਹੁੰਚ ਗਏ ਨੇ ਹੁਣ, ਟਰੈਕਟਰ ਸ਼ਾਨ ਹੁੰਦੀ ਕਿਸਾਨ ਦੀ, ਕਿਸਾਨ ਪਹੁੰਚ ਗਏ ਪੂਰੇ ਹੁਮ ਕੇ, ਕੀ ਕਹੋਗੇ?
ਮਹਾਰਾਜ, ਅਸੀਂ ਦੇਖੋ ਇੱਕ ਕਿਸਾਨ ਯੂਨੀਅਨ ਨਹੀਂ ਇਹੋ ਜਿਹੀ ਸੰਸਥਾ ਬਚੀਆਂ ਨੇ ਜਿਹੜੀਆਂ ਕੋਈ ਸੈਲਫਿਸ਼ ਇੰਟਰਸਟ ਨਹੀਂ ਹੈ। ਹਰੇਕ ਥਾਂ ਤੇ ਜਿੱਥੇ ਲੋਕਾਂ ਦੀ ਗੱਲ ਤੇ ਜਿੱਥੇ ਹੁਣ ਸਾਡੇ ਬੱਚਿਆਂ ਦੀ, ਸਟੂਡੈਂਟਸ ਦੀ ਗੱਲ ਹੈ, ਉਹਨਾਂ ਲਈ ਅਸੀਂ ਹਮੇਸ਼ਾ ਹਾਜ਼ਰ ਹਾਂ। ਜੇ Punjab ਦੀ ਜਵਾਨੀ ਨਾਲ ਇਹ ਧੱਕਾ ਹੋਊ ਤਾਂ ਅੱਗੇ ਕਿਸਾਨੀ ਜਿਹੜੇ ਬਜ਼ੁਰਗ ਬੈਠੇ ਆ ਘਰਾਂ 'ਚ, ਉਹਨਾਂ ਦੀ ਤਾਂ ਕਿਸੇ ਨੇ ਕੀ ਪੁੱਛ ਕਰਨੀ ਹੈ ਜੀ।
ਇਹ ਧਰਨਾ ਸਿਰਫ ਅੱਜ ਵਾਸਤੇ ਜੀ, ਅੱਗੇ ਵੀ ਲੋੜ ਪਈ ਤੇ ਸਟੂਡੈਂਟਸ ਨਾਲ ਖੜੇ ਹੋ ਸਾਰੇ?
ਹਾਂਜੀ ਹਾਂ, ਕਿਸਾਨ ਯੂਨੀਅਨਾਂ ਸਾਰੀਆਂ ਖੜਨਗੀਆਂ ਨਾਲ, ਹਮੇਸ਼ਾ ਹੀ ਖੜਦੀਆਂ ਆਈਆਂ ਨੇ। Punjab ਦੇ ਹਿੱਤ ਵਿੱਚ ਸੰਯੁਕਤ ਕਿਸਾਨ ਮੋਰਚਾ ਹਮੇਸ਼ਾ ਹੀ ਖੜਦਾ ਹੈ ਤੇ ਖੜਦਾ ਰਹੂਗਾ।
ਧੰਨਵਾਦ।